ਮਲਹਾਰ ਮਹੱਲਾ ਤੀਜਾ ਬੇਦਬਾਣੀ ਜਗ ਵਰਤਦਾ ਤ੍ਰੈ ਗੁਣ ਕਰੇ ਵਿਚਾਰ ਬਿਨ ਨਾਮ ਜਮ ਡੰਡ ਸਹੈ ਮਰ ਜਨਮੇ ਵਾਰੂ ਵਾਰ ਸਤਿਗੁਰ ਭੇਟੇ ਮੁਕਤ ਹੋਏ ਪਾਏ ਮੋਖ ਦਵਾਰ ਮਨ ਰੇ ਸਤਿਗੁਰ ਸੇਵ ਸਮਾਏ ਵੱਡਾ ਭਾਗ ਗੁਰ ਪੂਰਾ ਪਾਇਆ ਹਰ ਹਰ ਨਾਮ ਧਿਆਏ ਰਹਾਉ ਹਰਿਆ ਆਪਣੈ ਭਾਣੈ ਸ੍ਰਿਸ਼ਟ ਉਪਾਈ ਹਰਿਆਪੇ ਦੇ ਆਧਾਰ ਹਰਿਆ ਆਪਣੈ ਭਾਣੈ ਮਨ ਨਿਰਮਲ ਕੀਆ ਹਰ ਸਿਉ ਲਾਗਾ ਪਿਆਰ ਹਰ ਕਹਿ ਭਾਣੈ ਸਤਗੁਰ ਭੇਟਿਆ ਸਭ ਜਨਮ ਸਵਾਰਨ ਹਾਰ ਵਾਹ ਵਾਹ ਬਾਣੀ ਸਤ ਹੈ ਗੁਰਮਖ ਬੂਝੈ ਕੋਈ ਵਾਹ ਵਾਹ ਕਰ ਪ੍ਰਭ ਸਲਾਹੀ ਹੈ ਤਿਸ ਜੇ ਵਡਿਆ ਵਰਨਾ ਕੋਈ ਹਾਪੇ ਬਖਸ਼ੇ ਮੇਲ ਲੈ ਕਰਮ ਪ੍ਰਾਪਤ ਹੋਏ ਸਾਚਾ ਸਾਹਿਬ ਮਾਹਰੂ ਸਤਗੁਰ ਦੀ ਆ ਦੇਖਾਏ ਅਮਰਤ ਵਰਸੈ ਮਨ ਸੰਤੋਖੀ ਐ ਸੱਚ ਰਹਿ ਲਿਵ ਲਾਈ ਹਰ ਕੈ ਨਾਏ ਸਦਾ ਹਰੀਆਵਲੀ ਫਿਰ ਸੁੱਕੈ ਨਾ ਕਮਲਾਈ ਬਿਨ ਸਤਗੁਰ ਕਿਨੈ ਨਾ ਪਾਯੂ ਮਨ ਵੇਖੋ ਕੋ ਪਤੀ ਆਏ ਹਰ ਕਿਰਪਾ ਤੇ ਸਤਗੁਰ ਪਾਈਐ ਭੇਟੈ ਸਹਜ ਸੁਭਾਈ ਮਨਮੁਖ ਭਰਮ ਭਲਾਇ ਬਿਨ ਭਾਗਾ ਹਰ ਧਨ ਨਾ ਪਾਏ ਤ੍ਰੈ ਗੁਣ ਸਬਾ ਤਾਤ ਹੈ ਪਰ ਪਰ ਕਰਹਿ ਵਿਚਾਰ ਮੁਕਤ ਕਦੇ ਨਾ ਹੋਵੇ ਨਾ ਪਾਏਨ ਮੁਖ ਦਵਾਰ ਬਿਨ ਸਤਗੁਰ ਬੰਦਨ ਨਾ ਟੁਟੇ ਹੀ ਨਾਮ ਨਾ ਲਗੈ ਪਿਆਰ ਪੜ ਪੜ ਪੰਡਤ ਮੋਨੀ ਥਕੇ ਵੇਦਾਂ ਕਾ ਅਭਿਆਸ ਹਰ ਨਾਮ ਚੇਤਨਾ ਆਵੇ ਨਹਿ ਨਿਜ ਕਰ ਹੋਵੇ ਵਾਸ ਜਮ ਕਾਲ ਸਿਰੋ ਨਾ ਉਤਰੈ ਅੰਤਰ ਕਪਟ ਵਡਾਸ ਹਰ ਨਾਮੈ ਨੂੰ ਸਭ ਕੋ ਪ੍ਰਤਾਪ ਦਾ ਵਿਣ ਭਾਗਾ ਪਾਇਆ ਨਾ ਜਾਏ ਨਦਰ ਕਰੇ ਗੁਰ ਭੇਟੀਐ ਹਰ ਨਾਮ ਵਸੈ ਮਨ ਆਈ ਨਾਨਕ ਨਾਮੇ ਹੀ ਪਤ ਉਪਜੈ ਹਰ ਸਿਉ ਰਹਾ ਸਮਾਈ ਮਲਾਰ ਮਹੱਲਾ ਤੀਜਾ ਅਸ਼ਟਪਦੀ ਘਰ ਦੂਜਾ ਇੱਕ ਓ ਅੰਕਾਰ ਸਤਿਗੁਰ ਪ੍ਰਸਾਦ ਹਰ ਹਰ ਕਿਰਪਾ ਕਰੇ ਗੁਰ ਕੀ ਕਾਰੈ ਲਾਏ ਦੁਖ ਪੱਲਰ ਹਰ ਨਾਮ ਵਸਾਈ ਸਾਚੀ ਗਤ ਸਾਚੈ ਚਿਤ ਲਾਏ ਗੁਰ ਕੀ ਬਾਣੀ ਸ਼ਬਦ ਸੁਣਾਏ ਮਨ ਮੇਰੇ ਹਰ ਹਰ ਸੇਵਨ ਧਾਨ ਗੁਰ ਕਿਰਪਾ ਤੇ ਹਰ ਧਨ ਪਾਈਐ ਅਨ ਦਿਨ ਲਾਗੈ ਸਹਿਜ ਧਿਆਨ ਰਹਾਉ ਦਿਨ ਪਿਰ ਕਾਮਣ ਕਰੇ ਸ਼ਿੰਗਾਰ ਦੁਹਚਾਰਨੀ ਕਹੀਐ ਨਿਤ ਹੋਏ ਖੁਆਰ ਮਨ ਮੁਖ ਕਾ ਇਹੋ ਬਾਦ ਅਚਾਰ ਬਹੁ ਕਰਮ ਦਰੜਾਵਹਿ ਨਾਮ ਵਿਸਾਰ ਗੁਰਮੁਖ ਕਾਮਣ ਬਣਿਆ ਸ਼ਿੰਗਾਰ ਸ਼ਬਦੇ ਪਿਰ ਰਾਖਿਆ ਉਰ ਧਾਰ ਏਕ ਪਛਾਣ ਹੈ ਹਉਮੈ ਮਾਰ ਸੋਭਾਵੰਤੀ ਕਹੀਐ ਨਾਰ ਬਿਨ ਗੁਰ ਦਾਤੇ ਕਿਨੈ ਨਾ ਪਾਇਆ ਮਨਮੁਖ ਲੋਭ ਦੂਜੈ ਲੋਭਾਇਆ ਐਸੀ ਗਿਆਨੀ ਬੂਝੋ ਕੋਏ ਬਿਨ ਗੁਰ ਭੇਟੇ ਮੁਕਤ ਨਾ ਹੋਏ ਕਹਿ ਕਹਿ ਕਹਿਣ ਕਹਿ ਸਭ ਕੋਏ ਬਿਨ ਮਨਮਨ ਹੋਏ ਭਗਤ ਨਾ ਹੋਏ ਗਿਆਨਮਤੀ ਕਮਲ ਪਰਗਾਸ ਤਿਤ ਘਟ ਨਾਮੈ ਨਾਮ ਨਿਵਾਸ ਹਉ ਮੈਂ ਭਗਤ ਕਰੇ ਸਭ ਕੋਈ ਨਾ ਮਨ ਭੀਜੈ ਨਾ ਸੁਖ ਹੋਏ ਕਹਿ ਕਹਿ ਕਹਿਣ ਆਪ ਜਨਾਈ ਬਿਰਥੀ ਭਗਤ ਸਭ ਜਨਮ ਗਵਾਏ ਸੇ ਭਗਤ ਸਤਗੁਰ ਮਨ ਪਾਏ ਆਨੰਦਿਨ ਨਾਮ ਰਹਿ ਲਿਵ ਲਾਏ ਸਾਦੇ ਹੀ ਨਾਮ ਵੇਖਹਿ ਹਜੂਰ ਗੁਰ ਕੈ ਸ਼ਬਦ ਰਹਿਆ ਭਰਪੂਰ ਆਪੇ ਬਖਸ਼ੇ ਦੇ ਪਿਆਰ ਹਮੈ ਰੋਗ ਵੱਡਾ ਸੰਸਾਰ ਗੁਰ ਕਿਰਪਾ ਤੇ ਇਹੋ ਰੋਗ ਜਾਏ ਨਾਨਕ ਸਾਚੇ ਸਾਚ ਸੁਵਾਏ ਰਾਗ ਮਲਾਹਰ ਸ਼ੰਤ ਮਹੱਲਾ ਪੰਜਵਾਂ ਇੱਕ ਓ ਅੰਕਾਰ ਸਤਗੁਰ ਪ੍ਰਸਾਦ ਪ੍ਰੀਤਮ ਪ੍ਰੇਮ ਭਗਤ ਕੇ ਦਾਤੇ ਆਪਣੇ ਜਨ ਸੰਗ ਰਾਤੇ ਜਨ ਸੰਗ ਰਾਤੇ ਦਿਨ ਸ ਰਾਤੇ ਇੱਕ ਨਿਮਖ ਮਨ ਹੋ ਨਾ ਵਿਸਰੇ ਗੋਪਾਲ ਗੁਣ ਨਿਦ ਸਦਾ ਸੰਗੇ ਸਰਬ ਗੁਣ ਜਗਦੀਸ਼ਰੈ ਮਨ 모ਹੇ ਲੀਨਾ ਚਰਨ ਸੰਗੇ ਨਾਮ ਰਸ ਜਨ ਮਾਤੇ ਨਾਨਕ ਪ੍ਰੀਤਮ ਕਿਰਪਾਲ ਸਦ ਹੂੰ ਕਿਨਹ ਕੋਟ ਮਦੇ ਜਾਤੇ ਪ੍ਰੀਤਮ ਤੇਰੀ ਗਾਤਿ ਅਗਮ ਅਪਾਰੇ ਮਹਾਪਤ ਤੂੰ ਤਾਰੇ ਪਤਤ ਪਾਵਨ ਭਗਤ ਵੱਚਲ ਕਿਰਪਾ ਸਿੰਧ ਸੁਆਮੀਆ ਸੰਤ ਸੰਗੇ ਭਜਨ ਸੰਗੇ ਰਉ ਸਦਾ ਅੰਤਰ ਜਾਮੀਆ ਕੋਟ ਜਨਮ ਪਰਮੰਤ ਜੋਨੀ ਤੇ ਨਾਮ ਸਿਮਰਤ ਤਾਰੇ ਨਾਨਕ ਦਰਸ ਪਿਆਸ ਹਰ ਜੀਉ ਆਪ ਲੇਹੋ ਸੰਭਾਰੇ ਹਰ ਚਰਨ ਕਮਲ ਮਨ ਲੀਨਾ ਪ੍ਰਭ ਜਲ ਜਨ ਤੇਰੇ ਮੀਨਾ ਜਲ ਮੀਨ ਪ੍ਰਭ ਜੀਓ ਏਕ ਤੂੰ ਹੈ ਭਿੰਨ ਆਨ ਨਾ ਜਾਣੀਐ ਗਹਿ ਪੂਜਾ લે ਵੋ ਨਾਮ ਦੇਵੋ ਤਉ ਪ੍ਰਸਾਦੀ ਮਾਨੀਐ ਪਜ ਸਾਧ ਸੰਗੇ ਏਕ ਰੰਗੇ ਕਿਰਪਾਲ ਗੋਬਿੰਦ ਦੀਨਾ ਅਨਾਥ ਨੀਚ ਸਰਣਾਏ ਨਾਨਕ ਕਰਮੈ ਆਇ ਆਪਣਾ ਕੀਨਾ ਆਪਸ ਕੋ ਆਪ ਮਲਾਇਆ ਭ੍ਰਮ ਭੰਜਨ ਹਰ ਰਾਇਆ ਆਚਰਜ ਸੁਆਮੀ ਅੰਤਰ ਜਾਮੀ ਮਿਲੇ ਗੁਣ ਨਿਤ ਪਿਆਰਿਆ ਮਹਾ ਮੰਗਲ ਸੁਖ ਉਪਜੇ ਗੋਬਿੰਦ ਗੁਣ ਨਿਤ ਸਾਰਿਆ ਮਿਲ ਸੰਗ ਸੋਹੇ ਦੇਖ ਮੋਹਿ ਪੁਰਬ ਲਿਖਿਆ ਪਾਇਆ ਬਿਨਵੰਤ ਨਾਨਕ ਸਰਨ ਤਿਨ ਕੀ ਜਿੰਨੀ ਹਰ ਹਰ ਤੇ ਆਇਆ ਵਾਰ ਮਲਾਰ ਕੀ ਮਹੱਲਾ ਪਹਿਲਾ ਰਾਣੇ ਕੈਲਾਸ਼ ਤਥਾ ਮਾਲ ਦੇ ਕੀ ਧੁਨ ਏਕ ਓੰਕਾਰ ਸਤਗੁਰ ਪ੍ਰਸਾਦ ਸਲੋਕ ਮਹੱਲਾ ਤੀਜਾ ਗੁਰ ਮਿਲਿਆ ਮਨ ਰਸੀਐ ਜਿਉ ਬੁੱਠੈ ਤਰਨ ਸਿੰਗਾਰ ਸਭ ਦਿਸੈ ਹਰੀਆਵਲੀ ਸਰ ਭਰੇ ਸੁਭਰ ਤਾਲ ਅੰਦਰ ਰਚੈ ਸਾਚ ਰੰਗ ਜਿਉ ਮਨ ਜੀਠੈ ਲਾਲ ਕਮਲ ਵਿਗਸੈ ਸਚ ਮਨ ਗੁਰ ਕੈ ਸ਼ਬਦ ਨਿਹਾਲ ਮਨ ਮੁਖ ਦੂਜੀ ਤਰਫ ਹੈ ਵੇਖੋ ਨਦਰ ਨਿਹਾਲ ਫਾਹੀ ਫਾਥੀ ਮਿਰਗ ਜਿਉ ਸਿਰ ਦੀਸੈ ਜਮ ਕਾਲ ਖੁਦਿਆ ਤ੍ਰਿਸ਼ਨਾ ਨਿੰਦਾ ਬੁਰੀ ਕਾਮ ਕ੍ਰੋਧ ਵਿਕਰਾਲ ਇਨੀ ਅੱਖੀ ਨਦਰ ਨਾ ਆਵਈ ਜਿ ਚਰ ਸ਼ਬਦ ਨਾ ਕਰੇ ਵਿਚਾਰ ਤੁਧ ਭਾਵੈ ਸੰਤੋਖੀਆ ਚੂਕੈ ਆਲ ਜੰਜਾਲ ਮੂਲ ਰਹੈ ਗੁਰ ਸੇਵਿਐ ਗੁਰ ਪੌੜੀ ਬੋਹਿਥ ਨਾਨਕ ਲੱਗੀ ਤਤ ਲੈ ਤੂੰ ਸੱਚਾ ਮਨ ਸੱਚ ਮਹੱਲਾ ਪਹਿਲਾ ਇੱਕੋ ਪਾਦਰ ਏਕ ਦਰ ਗੁਰ ਪੌੜੀ ਨਿਜ ਥਾਨ ਰੂਡੋ ਠਾਕੁਰ ਨਾਨਕਾ ਸਭ ਸੁਖ ਸਾਚੋ ਨਾਮ ਪੌੜੀ ਆਪੀ ਨੈ ਆਪ ਸਾਜ ਆਪ ਪੁਛਾਣਿਆ ਅੰਬਰ ਧਰਤ ਵਿਛੋੜ ਚੰਦੂ ਆ ਤਾਣਿਆ ਵਿਣ ਥੰਮਾ ਗਗਨ ਰਹਾਏ ਸ਼ਬਦ ਨੀਸ਼ਾਣਿਆ ਸੂਰਜ ਚੰਦ ਉਪਾਏ ਜੋਤ ਸਮਾਣਿਆ ਕੀਏ ਰਾਤ ਦਿਨੰਤ ਚੋਜ ਵਡਾਣਿਆ ਤੀਰਥ ਧਰਮ ਵਿਚਾਰ ਨਾਵਣ ਪੁਰ ਬਾਣਿਆ ਤੁਦ ਸਾਰੇ ਅਵਰਨਾ ਕੋਈ ਕੇ ਆਖ ਵਖਾਣਿਆ ਸੱਚੇ ਤਖਤ ਨਿਵਾਸ ਹੋਰ ਆਵਣ ਜਾਣਿਆ ਸ਼ਲੋਕ ਮਹੱਲਾ ਪਹਿਲਾ ਨਾਨਕ ਸਾਵਣ ਜੀ ਵਸੈ ਚਹੁ ਉਮਾਹਾ ਹੋਈ ਨਗ ਮਿਰਗਾ ਮਛੀਆਂ ਰਸੀਆਂ ਘਰ ਧਨ ਹੋਈ ਮਹੱਲਾ ਪਹਿਲਾ ਨਾਨਕ ਸਾਵਣ ਜੀ ਵਸੈ ਚਹੁ ਵੇ ਛੋੜਾ ਹੋਈ ਗਾਈ ਪੁੱਤਾਂ ਨਿਰਤਨਾ ਪੰਥੀ ਚਾਕਰ ਹੋਏ ਪੌੜੀ ਤੂੰ ਸੱਚਾ ਸਚਿਆਰ ਜਿਨ ਸੱਚ ਵਰਤਾਇਆ ਬੈਠਾ ਤਾੜੀ ਲਾਏ ਕਵਲ ਛਪਾਇਆ ਬ੍ਰਹਮੇ ਵੱਡਾ ਕਹਾਈ ਅੰਤ ਨਾ ਪਾਇਆ ਨਾ ਤਿਸ ਬਾਪ ਨਾ ਮਾਏ ਕਿਨ ਤੂੰ ਜਾਇਆ ਨਾ ਤਿਸ ਰੂਪ ਨਾਰੇਖ ਵਰਣ ਸਬਾਇਆ ਨਾ ਤਿਸ ਭੁੱਖ ਪਿਆਸ ਰੱਜਾ ਤਾਇਆ ਗੁਰਮਹਿ ਆਪ ਸਮੋਏ ਸ਼ਬਦ ਵਰਤਾਇ ਸੱਚੇ ਹੀ ਪਤੀ ਆਏ ਸੱਚ ਸਮਾਇਆ ਸ਼ਲੋਕ ਮਹੱਲਾ ਪਹਿਲਾ ਵੈਦ ਬੁਲਾਇਆ ਵੈਦਗੀ ਪਕੜ ਢੋਲੇ ਬਾਹ ਭੋਲਾ ਵੈਦ ਨਾ ਜਾਣਈ ਕਰਕ ਕਲੇਜੇ ਮਾਹੀ ਮਹੱਲਾ ਦੂਜਾ